ਇਹਨਾਂ ਕੋਲ ਸੇਧ ਲੈ ਕੇ ਅੱਗੋਂ ਸਾਰਾ ਪਰਿਵਾਰ ਚੱਲਦਾ। ਮੈਂ ਸਮਝਦਾ ਸਭ ਤੋਂ ਵੱਡਾ ਘਾਟਾ ਪਿਆ ਸਭ ਤੁਹਾਨੂੰ ਪਿਆ, ਜਿੱਥੇ ਬੱਚਿਆਂ ਨੂੰ ਤਾਂ ਪਿਆ ਹੀ ਹੈ ਕਿ ਜਦ ਧੀ ਦਾ ਬਾਪ ਚਲੇ ਗਿਆ, ਪੁੱਤਰਾਂ ਦਾ ਬਾਪ ਚਲੇ ਗਿਆ, ਭੈਣ ਦਾ ਭਰਾ ਚਲੇ ਗਿਆ, ਤਾਂ ਮੈਂ ਸਮਝਦਾ ਜਿਹੜੇ ਭਤੀਜੇ ਦਾ ਚਾਚਾ ਚਲੇ ਗਿਆ, ਉਹਨੂੰ ਸਭ ਤੋਂ ਵੱਡੀ ਘਾਟ। ਮੈਂ ਦੇਖਦਾ ਰਿਹਾ ਕਿ ਕਹਿੰਦੇ ਕਿ ਸਾਨੂੰ ਗਾਈਡ ਹੀ ਚਾਚਾ ਜੀ ਕਰਦੇ ਸੀਗੇ। ਅੱਧਿਓਂ ਜ਼ਿਆਦਾ ਇਲੈਕਸ਼ਨ ਇਕੱਲੇ ਚਾਚਾ ਜੀ ਕਹਿੰਦੇ ਲੜਦੇ ਸਾਡੇ। ਜਿਹੜੀ ਚੀਜ਼ ਦਾ ਜਿੰਨਾ ਪਿੰਡਾਂ ਤੱਕ ਅਸੀਂ ਨਹੀਂ ਪਹੁੰਚ ਕਰ ਸਕਦੇ, ਸਾਡੇ ਚਾਚਾ ਜੀ ਉਹਨਾਂ ਪਿੰਡਾਂ ਤੱਕ, ਉਹਨਾਂ ਲੋਕਾਂ ਤੱਕ ਪਹੁੰਚ ਕਰਦੇ। ਔਰ ਜਦੋਂ ਪਿੰਡਾਂ 'ਚ ਜਾਂਦੇ, ਸਭ ਤੋਂ ਜ਼ਿਆਦਾ ਲੋਕ ਪਿਆਰ ਬਹਿਲ ਸਾਹਿਬ ਕਹਿੰਦੇ ਸਾਡੇ ਚਾਚਾ ਜੀ ਨੂੰ ਕਰਦੇ ਸੀ। ਅੱਜ ਜਿੱਥੇ ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ, ਮੈਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਹੈ। ਤਾਂ ਮੈਂ ਮਹਿਸੂਸ ਕਰਾਂਗਾ ਕਿ ਜਦੋਂ ਕਿਸੇ ਨੂੰ ਇਸ ਮੌਕੇ ਤੇ ਤੁਸੀਂ ਕਿਸੇ ਦੇ ਦੁੱਖ 'ਚ ਜਾਂਦੇ ਹੋ ਤਾਂ ਜ਼ਰੂਰ ਦੁੱਖ ਘਟਦਾ ਹੈ। ਮੈਂ ਬਹੁਤਾ ਕੁਝ ਨਹੀਂ ਕਹਿੰਦਾ, ਇੱਕ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ 'ਚ ਆਪਾਂ ਸਾਰਿਆਂ ਕੀਤੀ ਹੈ। ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ, ਉਸ ਬਜ਼ੁਰਗ ਨੂੰ ਜਿਹੜੇ ਸਾਡੇ ਤੇ ਤੁਸੀਂ ਲੈ ਗਏ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਿਓ। ਇਸੇ ਤਰ੍ਹਾਂ ਪਰਿਵਾਰ ਸਮਾਜ ਦੀ ਸੇਵਾ ਕਰਦਾ ਰਹੇ ਔਰ ਤਰੱਕੀਆਂ ਕਰਦਾ ਰਹੇ। ਐਨੇ ਹੀ ਹਾਜ਼ਰੀ ਲਵਾਉਣਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਸੋਗ ਸਭਾ 'ਚ ਸ਼ਾਮਲ ਬਹਿਲ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਦੂਰ ਦੁਰਾਡੇ ਤੋਂ, ਨੇੜੇ ਤੋਂ ਆਏ ਹੋਏ ਮੇਰੇ ਭੈਣੋ ਤੇ ਭਰਾਓ, ਅੱਜ ਸਭ ਦੇ ਲਈ ਇਹ ਔਖਾ ਦਿਨ ਹੈ ਕਿ ਜਦੋਂ ਕਿਸੇ ਵਿਅਕਤੀ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਈਏ, ਤਾਂ ਉਸ ਵੇਲੇ ਉਸ ਵਿਅਕਤੀ ਦੀਆਂ ਜ਼ਿੰਦਗੀ ਦੇ ਅੰਦਰ ਕੀਤੀਆਂ ਘਾਲਨਾਵਾਂ, ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦਾ ਸਫ਼ਰ ਜਿੰਨਾ ਜਿੰਨਾ ਕਿਸੇ ਨਾਲ ਵਾਹ ਆ, ਉਹਦੇ ਆਲੇ ਦੁਆਲੇ ਦੀਆਂ ਅੱਖਾਂ 'ਚੋਂ ਨਜ਼ਰ ਆਉਂਦਾ। ਮੇਰੇ ਪਿਤਾ ਸਮਾਨ ਮੇਰੇ ਵੱਡੇ ਬਜ਼ੁਰਗ ਕੇਸ਼ਵ ਬਹਿਲ ਜੀ, ਜਿਹੜੇ ਇਸ ਸੰਸਾਰਿਕ ਜੀਵਨ ਨੂੰ ਤੇ ਤੁਹਾਨੂੰ ਸਾਨੂੰ ਸਭ ਨੂੰ ਅਲਵਿਦਾ ਕਰਕੇ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਤੋਂ ਰੁਖਸਤ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੁਆਵਾਂ ਕਰਾਂਗਾ ਕਿ ਉਹ ਜ਼ਿੰਦਗੀ ਦੇ ਜਿਸ ਵੀ ਸਫ਼ਰ 'ਚ ਹੋਣ, ਉਹ ਖੁਸ਼ ਹੋਣ, ਜਿਵੇਂ ਵੀ ਹੋਣ, ਇਹ ਸਾਡੀਆਂ ਕਲਪਨਾਵਾਂ ਚੋਂ ਹਮੇਸ਼ਾ ਹੀ ਇਹ ਉੱਭਰ ਕੇ ਗੱਲ ਆਏਗੀ। ਸੋ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼, ਮੇਰੇ ਵੱਡੇ ਭਰਾ ਸੋ ਆਪਣੇ ਬਹਿਲ ਜੀ, ਰਮਨ ਬਹਿਲ ਜੀ, ਇਹਨਾਂ ਦਾ ਸਾਰਾ ਹੀ ਪਰਿਵਾਰ, ਤੇ ਜਿਵੇਂ MLA ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੇ ਕਿਹਾ ਤੁਹਾਡੇ ਸਾਹਮਣੇ, ਸੋ ਮੈਂ ਇਹ ਮਹਿਸੂਸ ਕਰਦਾ ਕਿ ਮਾਂ ਬਾਪ ਜ਼ਿੰਦਗੀ ਦੀ ਇੱਕ ਉਹ ਘੜੀ ਹੈ, ਜਿੰਨੇ ਚਿਰ ਤਾਂ ਮਾਂ ਬਾਪ ਸਿਰ ਤੇ ਰਹਿੰਦੇ ਆ, ਸਾਨੂੰ ਉਹ ਅਹਿਸਾਸ ਨਹੀਂ ਹੁੰਦਾ ਪੀੜ ਦਾ, ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਮਹਿਸੂਸ ਕਰਦੇ ਹਾਂ। ਜਦੋਂ ਇਹ ਕੜੀ ਟੁੱਟਦੀ ਆ, ਉਦੋਂ ਬੰਦੇ ਨੂੰ ਇੱਕ ਬੜਾ ਹਨੇਰਾ ਜ਼ਿੰਦਗੀ ਦੇ ਅੰਦਰ ਨਜ਼ਰ ਆਉਂਦਾ। ਸਾਡੀ ਭੈਣ ਜਿਵੇਂ ਅੱਜ ਆਪਣੇ ਬਾਪ ਨੂੰ ਮੁਖਾਤਬ ਹੁੰਦਿਆਂ ਇਮੋਸ਼ਨਲ ਹੋ ਰਹੇ ਸੀਗੇ ਭਾਈ ਸਾਹਿਬ ਸਾਡੇ ਬਹਿਲ ਸਾਹਿਬ। ਸੋ ਇਹ ਮੈਂ ਕਹਿ ਸਕਦਾ ਕਿ ਅਕਬਰ ਦੀ ਜਿੱਦਣ ਮਾਤਾ ਦਾ ਦੇਹਾਂਤ ਹੋਇਆ ਤੇ ਬਹੁਤ ਸਾਰੇ ਲੋਕ ਅਫਸੋਸ ਕਰਨ ਲਈ ਆਏ ਅਕਬਰ ਦੀ। ਰਾਜਾ ਸੀਗਾ ਅਕਬਰ, ਤੇ ਅਕਬਰ ਰਾਜਾ ਸੀਗਾ, ਜ਼ਿੰਦਗੀ ਦਾ ਹਰ ਸੁੱਖ, ਹਰ ਨਿਆਮਤ ਤੇ ਹਰ ਸਤਿਕਾਰ ਉਹਨਾਂ ਦੀ ਝੋਲੀ 'ਚ ਸੀਗਾ। ਤੇ ਅਕਬਰ ਨੇ ਉਸ ਵੇਲੇ ਲੋਕਾਂ ਦੇ ਸਾਹਮਣੇ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਸਾਂਝਾ ਕਰਦਿਆਂ ਕਿਹਾ ਕਿ ਮੈਂ ਰਾਜਾ ਹਾਂ, ਮੇਰੇ ਕੋਲ ਫੌਜਾਂ ਨੇ, ਮੇਰੇ ਕੋਲ ਸਭ ਕੁਝ ਹੈ, ਮੈਨੂੰ ਹਰ ਬੰਦਾ ਆ ਕੇ ਸਲੂਟ ਕਰਦਾ, ਮੇਰਾ ਕੋਈ ਇਸ ਕਿਸਮ ਦਾ, ਪਰ ਅੱਜ ਕਹਿੰਦਾ ਮੈਨੂੰ ਮੇਰੀ ਮਾਂ ਜਾਣ ਤੋਂ ਬਾਅਦ ਅੱਕੂ ਕਹਿਣ ਵਾਲੀ ਕੋਈ ਆਵਾਜ਼ ਨਹੀਂ ਆਏਗੀ, ਕਿਉਂਕਿ ਉਹਦੀ ਮਾਂ ਅਕਬਰ ਨੂੰ ਅੱਕੂ ਕਹਿ ਕੇ ਬੁਲਾਉਂਦੀ ਸੀ, ਉਹਦਾ ਨਿਕਨੇਮ ਅੱਕੂ ਸੀਗਾ। ਬਾਕੀ ਸਾਰੇ ਬਾਦਸ਼ਾਹ ਕਹਿਣਗੇ, ਕੋਈ ਹੋਰ ਕਹਿਣਗੇ। ਸੋ ਮਾਂ ਪਿਓ ਜ਼ਿੰਦਗੀ ਦੇ ਅੰਦਰ ਜਿੱਡੀ ਵੱਡੀ ਘਾਲਣਾ ਘਾਲਦੇ ਆਪਣੇ ਬੱਚਿਆਂ ਦੀ ਪਰਵਰਿਸ਼ ਦੇ ਲਈ, ਇਹ ਅਹਿਸਾਸ ਸਾਨੂੰ ਮਾਂ ਪਿਓ ਦੇ ਜਾਣ ਤੋਂ ਬਾਅਦ ਹੁੰਦਾ। ਸੋ ਮੈਂ ਕਦੀ ਕਦੀ, ਮੈਂ ਅੱਜ ਵੀ ਇੱਕ ਸਕੂਲ 'ਚ ਬਹਿਲ ਸਾਹਿਬ ਬੋਲ ਕੇ ਆਇਆ, ਉਹ ਸਕੂਲ ਦਾ ਫੰਕਸ਼ਨ ਸੀਗਾ ਬੱਚਿਆਂ ਦੇ ਪ੍ਰੋਗਰਾਮ, ਤੇ ਮੈਂ ਕਦੀ ਵੀ ਆਪਣੀ ਜ਼ਿੰਦਗੀ ਦੀ ਗਰੀਬੀ ਨੂੰ ਛੁਪਾਇਆ ਨਹੀਂ ਕਿਸੇ ਕੋਲੋਂ। ਵੈਸੇ ਵੀ ਕਿਰਤ ਕਰਨੀ ਆ ਤਾਂ ਗੁਰੂਆਂ ਨੇ ਵੀ ਕਿਰਤ ਨੂੰ ਵੱਡਾ ਦਰਜਾ ਦਿੱਤਾ। ਤੇ ਮੈਂ ਆਪਣੀ ਮਾਂ ਨਾਲ ਮਿਹਨਤ ਮਜ਼ਦੂਰੀ ਕੀਤੀ ਆਪਣੇ ਪਿੰਡ ਦੇ ਅੰਦਰ। ਛੋਟੇ ਹੁੰਦੇ ਬਾਪ ਚਲੇ ਗਏ ਤੇ ਜਿਉਂ-ਜਿਉਂ ਮੈਂ ਜਵਾਨ ਹੋਇਆ ਤੇ ਉਹਨਾਂ ਦਿਨਾਂ 'ਚ ਮੇਲੇ ਲੱਗਦੇ ਸਨ ਤੇ ਲੋਕਾਂ ਦੇ ਬਜ਼ੁਰਗਾਂ ਨੇ, ਬਾਪ ਨੇ ਬੱਚਿਆਂ ਨੂੰ ਇੱਥੇ ਮੋਢੇ ਤੇ ਲਿਆ ਕੇ ਤੇ ਮੇਲਿਆਂ 'ਚ ਲੈ ਕੇ ਜਾਣਾ। ਤੇ ਮੈਂ ਭਾਗੇ ਜਿਹੇ ਬੰਦੇ ਨੇ ਕੰਧਾਂ ਨਾਲ ਟੱਕਰਾਂ ਮਾਰਨੀਆਂ ਵੀ ਮੇਰਾ ਬਾਪ ਕਿਉਂ ਨਹੀਂ।
ਮੇਰਾ ਬਾਪ ਕਿੱਥੇ ਗਿਆ? ਸੋ ਇਹ ਅਹਿਸਾਸ ਜਾਣ ਤੋਂ ਬਾਅਦ ਹੀ ਹੁੰਦਾ। ਸੋ ਮੈਂ ਕਹਿ ਰਿਹਾ ਸੀਗਾ ਕਿ ਅੱਜ ਮੈਂ ਇੱਕ ਸਕੂਲ 'ਚ ਗਿਆ ਬਹਿਲ ਸਾਹਿਬ, ਤੇ ਮੈਂ ਉੱਥੇ ਆਪਣੀ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਕਿੱਸਾ ਸੁਣਾਇਆ ਕਿ ਮੈਂ ਸਕੂਲ ਜਦੋਂ ਜਾਂਦਾ ਸੀਗਾ ਛੇਵੀਂ 'ਚ, ਸੱਤਵੀਂ 'ਚ, ਤੇ ਘਰੋਂ ਮੇਰੀ ਮਾਂ ਨੇ ਪੂਣੇ ਦੇ ਵਿੱਚ ਮੈਨੂੰ ਇੱਕ ਰੋਟੀ ਲਪੇਟ ਕੇ ਦੇ ਦੇਣੀ ਕਿ ਸਕੂਲ ਜਾਏਗਾ, ਸਕੂਲ 'ਚ ਖਾ ਲਏਗਾ। ਤੇ ਮੈਂ ਤੁਹਾਡੇ ਸਾਹਮਣੇ ਵੀ ਬਿਲਕੁਲ ਇਮਾਨਦਾਰੀ ਨਾਲ ਕਹਿ ਰਿਹਾ ਕਿ ਮੈਂ ਜਦੋਂ ਸਕੂਲ 'ਚ ਦੂਜੇ ਬੱਚਿਆਂ ਦੀ ਰੋਟੀ ਦੇਖਣੀ, ਕਿਸੇ ਦੀ ਰੋਟੀ ਤੇ ਮੱਖਣ, ਕਿਸੇ ਦੀ ਰੋਟੀ ਤੇ ਸਬਜ਼ੀ, ਤੇ ਮੇਰੀ ਮਾਂ ਦੀ ਉਹ ਰੁੱਖੀ ਰੋਟੀ ਦਿੱਤੀ ਹੋਈ, ਮੈਂ ਸ਼ਰਮ ਦੇ ਮਾਰੇ ਉਹ ਪੂਣਾ ਖੋਲ੍ਹਣਾ ਨਹੀਂ ਸਕੂਲ ਦੇ ਅੰਦਰ, ਤੇ ਜਿਵੇਂ ਬੰਨ੍ਹ ਕੇ ਮੇਰੀ ਮਾਂ ਨੇ ਦਿੱਤਾ, ਉਵੇਂ ਬੰਨ੍ਹ ਕੇ ਲੈ ਆਉਣਾ, ਘਰ ਆ ਕੇ ਖਾਣਾ। ਤੇ ਬਾਅਦ 'ਚ ਮੈਂ ਹੁਣ ਜਦੋਂ ਜਵਾਨ ਹੋਇਆ, ਮਹਿਸੂਸ ਕਰਦਾ ਸੀ ਕਿ ਉਹ ਬਚਪਨ ਸੀਗਾ, ਪਰ ਕਿਉਂਕਿ ਮਾਂ ਦੀ ਦਿੱਤੀ ਹੋਈ ਰੋਟੀ, ਮਾਂ ਦੀ ਦਿੱਤੀ ਹੋਈ ਸੁਗਾਤ, ਉਹ ਅਮਰ ਹੁੰਦੀ ਹੈ। ਸੋ ਕਿਉਂਕਿ ਅੱਜ ਉਹ ਸਾਡੇ ਸਾਹਮਣੇ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਦੀਆਂ ਖੂਬਸੂਰਤ ਯਾਦਾਂ, ਉਹਨਾਂ ਦਾ ਬਹਿਲ ਪਰਿਵਾਰ ਨੂੰ ਇਕੱਠੇ ਰੱਖਣ 'ਚ ਜਿਹੜਾ ਯੋਗਦਾਨ ਹੈ, ਅੱਜ ਕੱਲ੍ਹ ਭਰਾ ਭਰਾ ਤੋਂ ਕੁਰਸੀ ਖੋਹਣ ਲਈ ਮਿੰਟ ਨਹੀਂ ਲਾਉਂਦਾ। ਅੱਜ ਕੱਲ੍ਹ ਚਾਚੇ ਤਾਏ ਦੀਆਂ ਗੱਲਾਂ ਤੇ ਦੂਰ ਨੇ, ਆਪਣੇ ਪਰਿਵਾਰ 'ਚ ਕਈ ਵਾਰੀ ਵੀ ਬਾਬਾ ਜੀ, ਮਨੁੱਖ ਦਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇਹਦੇ ਬਾਰੇ ਤਾਂ ਕੋਈ ਬਹੁਤਾ ਵੱਡਾ ਭਾਸ਼ਣ ਦੇਣ ਦੀ ਲੋੜ ਨਹੀਂ, ਕੋਈ ਬਹੁਤਾ ਗ੍ਰੰਥ ਲਿਖਣ ਦੀ ਲੋੜ ਨਹੀਂ ਕਿ ਮਨੁੱਖ ਦਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਕਹਿੰਦਾ ਬਸ ਬੰਦਾ ਇੱਕ ਗੱਲ ਚੇਤੇ ਰੱਖੇ ਵੀ ਜਦੋਂ ਵੀ ਇਸ ਸੰਸਾਰ ਤੋਂ ਰੁਖਸਤ ਹੋਣਾ, ਜਿਹੜੇ 10 ਬੰਦੇ, 100 ਬੰਦਾ ਤੁਹਾਡੇ ਨਾਲ ਜਨਾਜ਼ੇ 'ਚ ਜਾਂਦਾ ਸ਼ਮਸ਼ਾਨ ਘਾਟ ਤੱਕ ਤੁਹਾਡੇ ਨਾਲ, ਉਹ ਇਹ ਨਾ ਕਹਵੇ ਯਾਰ ਬੰਦਾ ਮਾੜਾ ਹੀ ਚੰਗਾ ਹੋਇਆ ਸਮਾਜ 'ਚੋਂ ਬੰਦਾ ਚਲਾ ਗਿਆ। ਉਹ ਇਹ ਕਹਵੇ ਵੀ ਯਾਰ ਬੰਦਾ ਚੰਗਾ ਹੀ, 4 ਸਾਲ ਹੋਰ ਜੀ ਲੈਂਦਾ, ਸਾਡੇ ਇਲਾਕੇ ਨੂੰ ਰੰਗ ਦਿੰਦਾ। ਜੋ ਇਸੇ ਦੋ ਤਿੰਨ ਸ਼ਬਦਾਂ 'ਚ ਜ਼ਿੰਦਗੀ ਦਾ ਰਹੱਸ, ਜ਼ਿੰਦਗੀ ਦਾ ਸਾਰਾ ਸੰਕਲਪ ਤੈਅ ਹੈਗਾ। ਸੋ ਮੈਂ ਅੱਜ ਇੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਲਾਜ਼ਮੀ ਤੌਰ ਤੇ ਉਹਨਾਂ ਦੇ ਚੰਗੇ ਵਿਚਾਰਾਂ ਤੋਂ, ਚੰਗੇ ਉਹਨਾਂ ਦੇ ਗੁਣਾਂ ਤੋਂ ਸੇਧ ਲੈਂਦੇ ਰਵਾਂਗੇ। ਸੋ ਬੜਾ ਪਿਆਰ ਮਿਲਿਆ ਇਸ ਪਰਿਵਾਰ ਤੋਂ ਵੀ ਹਮੇਸ਼ਾ। ਬਹਿਲ ਸਾਹਿਬ ਵੱਡੇ ਭਰਾ ਦੇ ਰੂਪ 'ਚ ਮੈਨੂੰ ਹਮੇਸ਼ਾ ਹੀ ਕਈ ਗੱਲਾਂ 'ਚ ਅਗਵਾਈ ਵੀ ਸਾਡੀ ਕਰਦੇ ਨੇ। ਸੋ ਅਸੀਂ ਸਾਰੇ ਪਰਿਵਾਰ ਦੇ ਅੰਗ ਸੰਗ ਹਾਂ, ਜਿੱਥੇ ਵੀ ਸਾਡੀ ਕਿਤੇ ਵੀ ਕੋਈ ਕਿਸੇ ਕਿਸਮ ਦੀ ਲੋੜ ਹੋਵੇ, ਅਸੀਂ ਕਾਹਨ ਸੁਨੇਹਾ ਆਵੇ, ਅਸੀਂ ਉਸ ਮੌਕੇ ਹਾਜ਼ਰ ਹੋਵਾਂਗੇ। ਫਿਰ ਦੁਬਾਰਾ ਇਹਨਾਂ ਸ਼ਬਦਾਂ ਦੇ ਨਾਲ ਆਪਣੇ ਪਿਆਰੇ ਬਜ਼ੁਰਗ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਔਰ ਤੁਹਾਡਾ ਇੱਥੇ ਹੋਣਾ ਸਾਡੇ ਲਈ ਤਾਕਤ ਦਾ ਇੱਕ ਤਰੀਕਾ ਰਹੂਗਾ। ਹੁਣ ਮੈਂ ਬਹੁਤ ਬੇਨਤੀ ਕਰੂੰਗਾ ਆਪਣੇ ਛੋਟੇ ਭਾਈ, ਜਿਹਦੇ ਤੋਂ ਉਹਨਾਂ ਨੂੰ ਨਾਜ਼ ਸੀ, ਔਰ ਕਈ ਵਾਰੀ ਗੱਲ ਕਰਦੇ ਰੰਧਾਵਾ ਜੀ ਉਹ ਕਹਿੰਦੇ ਸਨ ਕਿ ਯਾਰ ਬਾਪ ਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੁੰਡਾ ਅੱਗੇ ਨਿਕਲ ਜਾਵੇ। ਤੇ ਇਹਦਾ ਜ਼ਿਕਰ ਆਪਣੇ ਬੱਚਿਆਂ ਦਾ, ਭਾਵੇਂ ਉਹ ਕਮਲ ਦੀ ਹੋਵੇ ਗੱਲ, ਭਾਵੇਂ ਇਹਦੀ ਹੋਵੇ, ਭਾਵੇਂ ਬੇਟੀ ਦੀ ਹੋਵੇ, ਬੜੇ ਮਾਣ ਨਾਲ ਕਰਦੇ ਸੀ। ਔਰ ਜਦੋਂ ਇੱਥੋਂ ਕਿਸੇ ਨੂੰ ਭੇਜਣਾ ਮਰੀਜ਼, ਉਹਨੂੰ ਪੂਰਾ ਹੋਣਾ ਵੀ ਇਹਨੇ ਜਾ ਕੇ ਤੇ ਉੱਥੋਂ ਸ਼ਫਾ ਲੈ ਕੇ ਆਉਣੀ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਡਾਕਟਰ ਨਿਤਿਨ ਬਹਿਲ, ਜਿਹਦੇ ਕਿ ਅਸੀਂ ਸਾਰੇ we feel proud of him, ਵੀ ਜਿਹਨੇ ਬਹੁਤ ਵੱਡਾ ਨਾਮ ਮੈਡੀਕਲ ਦੁਨੀਆ ਦੇ ਵਿੱਚ ਬਣਾਇਆ, ਉਹ ਆ ਕੇ ਆਪਣੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕਰੇ। ਨਿਤਿਨ ਬਹਿਲ।